ਕੱਲ੍ਹ ਦੇ ਰੋਜ਼ ਆਪਾਂ ਬਾਤ ਕਰ ਰਹੇ ਸਾਂ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਰਾਤਰੀ ਦੇ ਸਮੇਂ ਦੇ ਅੰਦਰ ਆਪਣੀ ਕਲਗੀ ਅਤੇ ਤੋੜਾ ਭਾਈ ਸੰਗਤ ਸਿੰਘ ਜੀ, ਜਿਨ੍ਹਾਂ ਦਾ ਮੁੱਢਲਾ ਨਾਮ ਭਾਈ ਸੰਗਤੀਆ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਨੇ ਰੱਖਣਾ ਕੀਤਾ ਸੀ, ਤਿਨਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਪਾਸੋਂ ਕਲਗੀ ਤੋੜਾ ਪ੍ਰਾਪਤ ਕਰਨਾ ਕੀਤਾ ਹੈ। ਗੁਰੂ ਸਾਹਿਬ ਜੀਆਂ ਨੇ ਉਹਨਾਂ ਨੂੰ ਆਪਣੇ ਬਸਤਰ ਉਤਾਰ ਕਰਕੇ ਦੇਣਾ ਕੀਤੇ ਹਨ। ਬਸਤਰ ਉਤਾਰ ਕੇ ਦੇਣ ਤੋਂ ਬਾਅਦ ਸਤਿਗੁਰੂ ਸਾਹਿਬ ਜੀ ਕੱਚੀ ਗਲੀ ਨੂੰ ਛੱਡ ਕੇ ਚਮਕੌਰ ਸਾਹਿਬ ਦੀ ਨੂੰ ਅਵਲੇਰੇ ਪਿਆਨਾ ਕਰਨਾ ਕੀਤੇ ਹਨ।
ਸਤਿਗੁਰੂ ਨਾਨਕ ਦੇਵ ਜੀ ਮਹਾਰਾਜ।
ਸਤਿਗੁਰੂ ਸਾਹਿਬ ਜੀਆਂ ਨੇ ਇਸ ਤੋਂ ਬਾਅਦ ਕਿਸ ਤਰ੍ਹਾਂ ਸਤਿਗੁਰੂ ਸਾਹਿਬ ਜੀ ਮਾਛੀਵਾੜੇ ਦੀ ਧਰਤੀ ਤੇ ਪਹੁੰਚੇ, ਆਓ ਉਹ ਇਤਿਹਾਸ ਸਰਵਣ ਕਰਨਾ ਕਰੀਏ। ਸੋ ਭਾਈ, ਇਤਿਹਾਸ ਸਾਂਝਾ ਕਰਨ ਤੋਂ ਪਹਿਲਾਂ ਮਨੋਬ੍ਰਿਤੀਆਂ ਨੂੰ ਸਾਰੀ ਹੀ ਸੰਗਤ ਇਕਾਗਰ ਕਰਨਾ ਕਰੋ ਤੇ ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਬੜਾ ਸੋਹਣਾ ਇੱਕ ਸ਼ਾਇਰ ਨੇ ਲਿਖਣਾ ਕੀਤਾ ਹੈ ਕਿ ਹਿੰਦ ਮੇਂ ਬਸ ਜਿੰਦ ਮੇਂ ਇੱਕ ਤੀਰਥ ਹੈ ਯਾਤਰਾ ਕੇ ਲਿਏ, ਕਿ ਹਿੰਦੁਸਤਾਨ ਦੇ ਅੰਦਰ ਇੱਕੋ ਹੀ ਤੀਰਥ ਹੈ ਯਾਤਰਾ ਦੇ ਲਈ। ਕਟਾ ਦਿਏ ਥੇ ਜਹਾਂ ਬੱਚੇ ਬਾਪ ਨੇ ਖੁਦਾ ਕੇ ਲਿਏ, ਕਿ ਉਸ ਪਰਮਾਤਮਾ ਦੇ ਲਈ, ਉਸ ਅੱਲਾ ਦੇ ਵਾਸਤੇ ਜਿੱਥੇ ਇੱਕ ਪਿਓ ਨੇ ਆਪਣੇ ਪੁੱਤਰਾਂ ਨੂੰ ਕੁਰਬਾਨ ਕਰਨਾ ਕੀਤਾ ਸੀ। ਸਤਿਗੁਰੂ ਸਾਹਿਬ ਜੀਆਂ ਦੇ ਚਲੇ ਜਾਣ ਤੋਂ ਬਾਅਦ ਚਮਕੌਰ ਦੀ ਗਲੀ ਦੇ ਅੰਦਰ ਭਾਈ ਸੰਗਤ ਸਿੰਘ ਜੀਆਂ ਦੇ ਨਾਲ ਸੱਤ ਸਿੰਘ ਹੋਰ ਸਨ। ਭਾਈ ਸੰਗਤ ਸਿੰਘ ਜੀ, ਗੁਰੂ ਸਾਹਿਬ ਜੀਆਂ ਨੇ ਜਿਸ ਪ੍ਰਕਾਰ ਹੁਕਮ ਕੀਤਾ ਸੀ ਕਿ ਸਾਡੇ ਤੋਂ ਬਾਅਦ ਜਿੱਥੇ ਅਸੀਂ ਸੁਭਾਏਮਾਨ, ਇੱਥੇ ਤੁਸੀਂ ਸੁਭਾਏਮਾਨ ਹੋਵੋਗੇ। ਨਗਾਰੇ ਤੇ ਚੋਟਾਂ ਲੱਗਦੀਆਂ ਹੀ ਰਹਿਣ, ਨਗਾਰੇ ਤੇ ਚੋਟਾਂ ਲੱਗਣੀਆਂ ਬੰਦ ਨਾ ਹੋਣ, ਤਾਂ ਜੋ ਟਿੱਡੀ ਦਲ ਨੂੰ ਇਹ ਪਤਾ ਲੱਗ ਸਕੇ ਖਾਲਸਾ ਤਿਆਰ ਬਰ ਤਿਆਰ ਹੈ।
ਅੰਮ੍ਰਿਤ ਵੇਲਾ ਹੋਇਆ, ਗੁਰਸਿੱਖਾਂ ਨੇ ਨਿਤਨੇਮ ਕਰਨਾ ਕੀਤਾ। ਨਿਤਨੇਮ ਤੋਂ ਉਪਰੰਤ ਅਰਦਾਸ ਸੋਧਨਾ ਕੀਤੀ। ਅਰਦਾਸ ਤੋਂ ਬਾਅਦ ਇਤਨੇ ਦੇਰ ਨੂੰ ਪੋਹ ਬਟਾਲੇ ਦਾ ਸਮਾਂ ਹੋਇਆ। ਵਜੀਦ ਖਾਨ ਨੇ ਆਪਣੇ ਜਰਨੈਲਾਂ ਨੂੰ ਵੰਗਾਰ ਕਰਕੇ ਅੱਗੇ ਭੇਜਣਾ ਕੀਤਾ। ਗੁਰਸਿੱਖ ਪਿਆਰਿਆਂ ਨੇ ਜਦੋਂ ਟਿੱਡੀ ਦਲ ਨੂੰ ਮੁਗਲਾਂ ਦੀ ਫੌਜ ਨੂੰ ਅੱਗੇ ਆਉਂਦਾ ਦੇਖਿਆ ਤਾਂ ਆਪ ਮੁਹਾਰੇ ਦਰਵਾਜ਼ੇ ਖੋਲ੍ਹ ਕਰਕੇ ਉਹਨਾਂ ਦੇ ਉੱਪਰ ਜਾ ਕਰਕੇ ਟੁੱਟ ਕੇ ਪੈ ਗਏ ਹਨ। ਭਾਈ ਸੰਗਤ ਸਿੰਘ ਜੀਆਂ ਦੇ ਤੀਰ ਚਲਾਏ ਹੋਏ ਡੇਢ ਡੇਢ ਕੋਹ ਤੱਕ ਦੁਸ਼ਮਣਾਂ ਨੂੰ ਵਿੰਨ ਕੇ ਲੰਘ ਰਹੇ ਨੇ। ਇਹ ਗੁਰੂ ਨਾਨਕ ਦੇ ਘਰ ਦੀ ਅਜ਼ਮਤ ਹੈ, ਜਿੱਥੇ ਆਪਾਂ ਕਹਿ ਦਿੰਦੇ ਹਾਂ ਨਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਨਾਲ ਭਾਈ ਸੰਗਤ ਸਿੰਘ ਜੀਆਂ ਦਾ ਚਿਹਰਾ ਮਿਲਦਾ ਸੀ। ਇਹ ਗੁਰੂ ਸਾਹਿਬ ਜੀਆਂ ਦੀ ਬਖਸ਼ਿਸ਼ ਹੋਈ, ਜਿਹੜੀ ਗੁਰੂ ਸਾਹਿਬ ਜੀਆਂ ਦੀ ਤਾਕਤ ਹੈ। ਗੁਰੂ ਸਾਹਿਬ ਜੀਆਂ ਨੇ ਸਿਰਫ ਕਲਗੀ ਤੋੜਾ ਨਹੀਂ, ਆਪਣੀਆਂ ਅਜ਼ਮਤਾਂ ਵੀ ਦੇ ਕਰਕੇ ਗਏ। ਭਾਈ ਸੰਗਤ ਸਿੰਘ ਜੀ ਬੜੇ ਬਲਵਾਨ ਯੋਧੇ ਸਨ, ਜਿਨ੍ਹਾਂ ਦੀ ਸਾਰੀ ਹੀ ਤਿਆਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਨਾਲ ਹੋਈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੇ ਬਖਸ਼ਿਸ਼ ਸਦਕਾ ਚਲਾਏ ਗਏ ਤੀਰ ਡੇਢ ਡੇਢ ਕੋਹ ਤੱਕ ਦੁਸ਼ਮਣਾਂ ਨੂੰ ਵਿੰਨ ਕੇ ਲੰਘ ਰਹੇ। ਤੇ ਇਸੇ ਹੀ ਅਟਾਰੀ ਦੇ ਅੰਦਰ, ਚਮਕੌਰ ਦੀ ਗੜ੍ਹੀ ਦੇ ਅੰਦਰ ਸਭ ਤੋਂ ਵੱਧ ਤੀਰ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਚਲਾਏ। ਆਪਣੇ ਜੀਵਨ ਕਾਲ ਦੇ ਅੰਦਰ ਸਭ ਤੋਂ ਵੱਧ ਤੀਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਚਮਕੌਰ ਦੀ ਗੜ੍ਹੀ ਦੇ ਅੰਦਰ ਚਲਾਉਣਾ ਕੀਤੇ। ਇੰਨੇ ਤੀਰ ਚਲਾਏ ਨੇ ਕਿ ਤੀਰ ਚਲਾਉਣ ਦੇ ਲਈ ਨਾ ਅੰਗੂਠੇ ਦੇ ਅੰਦਰ ਇੱਕ ਛੱਲਾ ਪਹਿਨਿਆ ਜਾਂਦਾ ਹੈ, ਤੇ ਤੀਰ ਚਲਾ ਚਲਾ ਕਰਕੇ ਗੁਰੂ ਸਾਹਿਬ ਜੀਆਂ ਦਾ ਅੰਗੂਠਾ ਜਿਹੜਾ ਸੀ ਉਹਨੂੰ ਸੋਜ ਆ ਗਈ ਸੀ, ਤੇ ਉਹ ਜਿਹੜਾ ਛੱਲਾ ਸੀ ਉਹ ਅੰਗੂਠੇ ਦੇ ਅੰਦਰ ਧੱਸ ਚੁੱਕਿਆ ਸੀ। ਇਸ ਤੋਂ ਬਾਅਦ ਭਾਈ ਸੰਗਤ ਸਿੰਘ ਜੀ ਤੇ ਬਾਕੀ ਸਾਰੇ ਹੀ ਸਿੰਘ ਬੜੀ ਬਹਾਦਰੀ ਦੇ ਨਾਲ ਲੜੇ। ਜੰਗੀ ਮੈਦਾਨ ਦੇ ਅੰਦਰ ਸਪੁਰਦੇ ਖਾਕ ਹੋਣ ਤੋਂ ਬਾਅਦ ਭਾਈ ਸੰਗਤ ਸਿੰਘ ਜੀ ਦਾ ਸਿਰ ਵੱਢ ਕਰਕੇ ਵਜੀਦ ਖਾਨ ਨੂੰ ਪੇਸ਼ ਕਰਨਾ ਕੀਤਾ। ਵਜੀਦ ਖਾਨ ਦੇ ਅਹਿਲਕਾਰਾਂ ਨੇ, ਸਲਾਹਕਾਰਾਂ ਨੇ, ਚੰਗਿਆਂ ਨੇ, ਪੜ੍ਹਿਆਂ ਲਿਖਿਆਂ ਨੇ ਦੱਸਿਆ ਕਿ ਇਹ ਗੁਰੂ ਸਾਹਿਬ ਜੀਆਂ ਦਾ ਹਮ ਸ਼ਕਲ ਜ਼ਰੂਰ ਹੈ, ਪਰ ਇਹ ਜਿਹੜਾ ਸਿਰ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦਾ ਨਹੀਂ ਹੈ।
ਵਜੀਦ ਖਾਨ ਨੇ ਇਹੀ ਗੱਲ ਛੋਟੇ ਸਾਹਿਬਜ਼ਾਦਿਆਂ ਦੇ ਕੋਲ ਦੁਬਾਰਾ ਤੋਂ ਫਿਰ ਪੁੱਛਣਾ ਕੀਤੀ ਕਿ ਜਦੋਂ ਪੁੱਛਿਆ ਨਾ ਕਿ ਆਹ ਦੇਖੋ ਤੁਹਾਡੇ ਪਿਤਾ ਦਾ ਸੀਸ, ਅਸੀਂ ਉਹਨਾਂ ਨੂੰ ਮਾਰ ਦਿੱਤਾ, ਤੁਸੀਂ ਮੁਗਲੀਆ ਧਰਮ ਦੇ ਅੰਦਰ ਮੁਸਲਮਾਨ ਧਰਮ ਨੂੰ ਅਪਣਾ ਲਓ, ਇਸਲਾਮ ਨੂੰ ਕਬੂਲ ਕਰ ਲਓ। ਤਾਂ ਛੋਟੇ ਸਾਹਿਬਜ਼ਾਦਿਆਂ ਦਾ ਜਵਾਬ ਸੀ ਭਾਈ ਕਿ ਉਹਨਾਂ ਨੂੰ ਮਿਟਾਉਣ ਵਾਲਾ ਕੋਈ ਅਜੇ ਦੁਨੀਆ ਦੇ ਉੱਪਰ ਪੈਦਾ ਹੀ ਨਹੀਂ ਹੋਇਆ ਜਿਹੜਾ ਸਾਡੇ ਗੁਰੂ ਪਿਤਾ ਨੂੰ ਮਿਟਾ ਸਕੇ, ਉਹਨਾਂ ਨੂੰ ਮਾਰ ਸਕੇ। ਇਹ ਸਿਰ ਸਾਡੇ ਪਿਤਾ ਦਾ ਨਹੀਂ, ਇਹ ਸਿਰ ਹੈ ਭਾਈ ਸੰਗਤ ਸਿੰਘ ਜੀਆਂ ਦਾ। ਤੇ ਜਦੋਂ ਇਸ ਗੱਲ ਦਾ ਵਜੀਦ ਖਾਨ ਨੂੰ ਪਤਾ ਲੱਗਾ ਏ, ਉਹਨੇ ਆਪਣੀਆਂ ਫੌਜਾਂ ਨੂੰ ਹੋਰ ਕਰੜੇ ਹੁਕਮ ਦਿੱਤੇ ਨੇ ਕਿ ਜਾਓ ਗੁਰੂ ਨੂੰ ਲੱਭੋ। ਇੱਥੋਂ ਨਿਕਲ ਕਰਕੇ ਸਤਿਗੁਰੂ ਸਾਹਿਬ ਜੀ ਸਹਿਜ ਮਾਜਰਾ ਥਾਣੀ ਹੁੰਦੇ ਹੋਏ ਅਵਲੇਰੇ ਚੱਲਣ ਲੱਗੇ ਹਨ। ਜਦੋਂ ਸਤਿਗੁਰੂ ਸਾਹਿਬ ਜੀ ਅਵਲੇਰੇ ਨੂੰ ਜਾ ਰਹੇ ਹਨ, ਕਿੜੀ ਬਹਿਲੋਲਪੁਰ ਤੋਂ ਅੱਗੇ ਸਹਿਜ ਮਾਜਰਾ ਟੱਪੇ ਨੇ ਜਦੋਂ, ਤੇ ਉੱਥੇ ਰਸਤੇ ਦੇ ਅੰਦਰ ਦੋ ਜਾਣੇ ਜਿਨ੍ਹਾਂ ਦੀ ਗਾਂ ਗਵਾਚ ਗਈ ਸੀ, ਉਹ ਰੌਲਾ ਤੁਰੇ ਆਉਂਦੇ ਸਨ, ਜਿਨ੍ਹਾਂ ਦਾ ਨਾਮ ਇਤਿਹਾਸ ਦੇ ਅੰਦਰ ਅਰਥੂ ਤੇ ਗਾਮੂ ਕਰਕੇ ਲਿਖਿਆ ਹੁੰਦਾ। ਦੋਹਾਂ ਨੇ ਜਦੋਂ ਪਠਾਨ ਸਨ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੂੰ ਦੇਖਿਆ ਤੇ ਰੌਲਾ ਪਾਉਣਾ ਸ਼ੁਰੂ ਕੀਤਾ। ਗੁਰੂ ਸਾਹਿਬ ਜੀਆਂ ਨੇ ਜਿੱਦਾਂ 52 ਹੁਕਮਾਂ ਦੇ ਅੰਦਰ ਬਖਸ਼ਿਸ਼ ਕਰਨਾ ਕੀਤੀ ਹੈ ਨਾ, ਵੈਰੀ ਦੇ ਨਾਲ ਸਾਮ ਦਾਮ ਆਦਿਕ ਭੇਦ ਭਾਵ ਵਰਤਣੇ, ਉਪਰੰਤ ਯੁੱਧ ਧਰਮ ਹੈ। ਸਤਿਗੁਰੂ ਸਾਹਿਬ ਜੀਆਂ ਨੇ ਪਹਿਲਾਂ ਸਮਝਾਇਆ, ਨਹੀਂ ਸਮਝੇ। ਸਤਿਗੁਰੂ ਸਾਹਿਬ ਜੀਆਂ ਨੇ ਫਿਰ ਲਾਲਚ ਦਿੱਤਾ, ਮੋਹਰਾਂ ਦਿੱਤੀਆਂ, ਨਹੀਂ ਸਮਝੇ, ਰੌਲਾ ਪਾਉਣੋਂ ਨਹੀਂ ਹਟੇ। ਫਿਰ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾਨ ਦੇ ਨਾਲ ਵਾਰ ਕੀਤਾ, ਇਹ ਦੋਹਾਂ ਨੂੰ ਹੀ ਥਾਂ ਤੇ ਢੇਰ ਢੇਰ ਕਰਕੇ ਚਲੇ ਗਏ। ਸਤਿਗੁਰੂ ਸਾਹਿਬ ਜੀ ਫਿਰ ਇੱਥੋਂ ਅਵਲੇਰੇ ਚੱਲਦੇ ਹੋਏ ਮਾਛੀਵਾੜਾ ਸਾਹਿਬ ਜੀਆਂ ਦੀ ਧਰਤੀ ਦੇ ਉੱਪਰ ਪਹੁੰਚੇ ਹਨ। ਚੱਲਦਿਆਂ ਚੱਲਦਿਆਂ ਸਤਿਗੁਰੂ ਸਾਹਿਬ ਜੀਆਂ ਦੇ ਪੈਰਾਂ ਦੇ ਅੰਦਰ ਛਾਲੇ ਹੋ ਚੁੱਕੇ ਨੇ, ਜ਼ਖਮ ਹੋ ਚੁੱਕੇ ਨੇ ਕੰਡੇ ਵੱਜ ਵੱਜ ਕੇ। ਇੱਥੇ ਆਪ ਜੀਆਂ ਦੇ ਨਾਲ ਇੱਕ ਇਤਿਹਾਸ ਦੀ ਥੋੜ੍ਹੀ ਜਿਹੀ ਲੜੀ ਹੋਰ ਆਪ ਜੀਆਂ ਨੂੰ ਦੱਸ ਦਈਏ, ਆਪ ਜੀਆਂ ਨਾਲ ਵਿਚਾਰ ਕਰ ਲਈਏ। ਗੁਰੂ ਸਾਹਿਬ ਜੀ ਜਿਸ ਸਮੇਂ ਗਲੀ ਤੋਂ ਬਾਹਰ ਨਿਕਲੇ ਹਨ। ਸਤਿਗੁਰੂ ਸਾਹਿਬ ਜੀਆਂ ਨੇ ਆਪਣੇ ਪੈਰ ਦੇ ਅੰਦਰ ਜੁੱਤੀ ਵੀ ਨਹੀਂ ਪਹਿਨੀ। ਸਤਿਗੁਰੂ ਸਾਹਿਬ ਜੀ ਨੰਗੇ ਪੈਰੀਂ ਨਿਕਲੇ ਹਨ। ਕਹਿਣਾ ਕੀਤਾ ਹੈ ਕਿ ਜਿਸ ਜੰਗੇ ਮੈਦਾਨ ਦੇ ਅੰਦਰੋਂ ਅਸੀਂ ਨਿਕਲ ਕੇ ਜਾਣਾ ਹੈ ਨਾ, ਉੱਥੇ ਸਾਡੇ ਗੁਰਸਿੱਖ ਪਿਆਰੇ ਨੇ ਤੇ ਹੋ ਸਕਦਾ ਹੈ ਕਿਧਰੇ ਜੰਗ ਦੇ ਅੰਦਰ ਲੜਦਿਆਂ ਹੋਇਆਂ ਕਿਸੇ ਗੁਰਸਿੱਖ ਪਿਆਰੇ ਦਾ ਦਮਾਲਾ ਦਸਤਾਰ ਵਿਛੜ ਗਈ ਹੋਵੇ ਤੇ ਉਹਨਾਂ ਦੇ ਕੇਸ ਇਸ ਧਰਤੀ ਦੇ ਉੱਪਰ ਛੋਹ ਰਹੇ ਹੋਣ। ਸਾਨੂੰ ਇਹ ਕਦੇ ਵੀ ਚੰਗਾ ਨਹੀਂ ਲੱਗੇਗਾ ਕਿ ਅਸੀਂ ਜੁੱਤੀ ਪਾ ਕਰਕੇ ਜਿੱਥੇ ਕੇਸ ਹੋਣ ਉਹਨਾਂ ਦੇ ਲਾਗੋਂ ਦੀ ਲੰਘੀਏ। ਸਤਿਗੁਰੂ ਸਾਹਿਬ ਜੀ ਫਿਰ ਇਸ ਜਗ੍ਹਾ ਤੋਂ ਗਏ ਹਨ। ਭਾਈ ਦਇਆ ਸਿੰਘ ਦੇ ਪੁੱਛਣ ਤੇ ਕਿ ਗੁਰੂ ਸਾਹਿਬ ਜੀ ਉਹ ਖੱਫਣ ਤੋਂ ਬਗੈਰ ਕਦੀ ਕਿਸੇ ਦੇ ਪੁੱਤਰ ਨਹੀਂ ਗਏ, ਆਪ ਜੀਆਂ ਦੇ ਪੁੱਤਰ ਇੱਥੇ ਜੰਗੇ ਮੈਦਾਨ ਦੇ ਅੰਦਰ ਪਏ ਨੇ ਤੇ ਮੈਂ ਜਾ ਕਰਕੇ ਉਹਨਾਂ ਦਾ ਚਿਹਰਾ ਨਾ ਢੱਕ ਆਵਾਂ। ਤੇ ਗੁਰੂ ਸਾਹਿਬ ਜੀਆਂ ਨੇ ਕਿਹਾ ਸੀ, ਭਾਈ ਇਹ ਜਿੰਨੇ ਬਾਕੀ ਸ਼ਹੀਦ ਹੋਏ ਆ ਇਹ ਸਾਰੇ ਹੀ ਮੇਰੇ ਪੁੱਤਰ ਹੈ, ਤੇ ਜੇ ਦਇਆ ਸਿਆਂ ਇੰਨਾ ਕੱਪੜਾ ਹੈਗਾ ਹੀ ਸਾਰਿਆਂ ਦੇ ਤਨ ਨੂੰ ਢੱਕਣ ਜੋਗਾ, ਤੇ ਜਾਂ ਢੱਕਿਆ ਨਹੀਂ ਤਾਂ ਫਿਰ ਰਹਿਣ ਦੇ। ਤੇ ਸਤਿਗੁਰੂ ਸਾਹਿਬ ਜੀ ਇੱਥੋਂ ਚੱਲਦੇ ਹੋਏ ਫਿਰ ਪਿੰਡੋਂ ਪਿੰਡੀ ਆ ਕਰਕੇ ਮਾਛੀਵਾੜੇ ਦੀ ਧਰਤੀ ਦੇ ਉੱਪਰ ਪਹੁੰਚੇ ਹਨ, ਜਿੱਥੇ ਆ ਕਰਕੇ ਆਪਾਂ ਗੁਰਦੁਆਰਾ ਚਰਨ ਕਮਲ ਸਾਹਿਬ ਦੇ ਨਾਲ ਖੂਹ ਦੇਖੀਦਾ। ਸਤਿਗੁਰੂ ਸਾਹਿਬ ਜੀਆਂ ਨੇ ਇਸੇ ਖੂਹ ਤੋਂ ਜਲ ਛਕਿਆ ਹੈ। ਇਹ ਖੂਹ ਜਿਹੜਾ ਬਿਲਕੁਲ ਰਾਹ ਦੇ ਉੱਪਰ ਹੈ, ਜਿਹੜਾ ਮੇਨ ਰਸਤਾ ਹੈ ਨਾ, ਇਸ ਦੇ ਉੱਪਰ ਸੀ। ਤੇ ਸਤਿਗੁਰੂ ਸਾਹਿਬ ਜੀ ਇੱਥੋਂ ਕੁਝ ਪਿੱਛੇ ਨੂੰ ਹਟਵੇਂ, ਜਿੱਥੇ ਪੰਜਾਬੇ ਤੇ ਗੁਲਾਬੇ ਦਾ ਬਾਗ ਸੀ, ਜਿੱਥੇ ਅੱਜ ਕੱਲ੍ਹ ਆਪਾਂ ਜੰਡ ਨੂੰ ਸੁਭਾਏਮਾਨ ਦੇਖਦੇ ਹਾਂ, ਇਸ ਜਗ੍ਹਾ ਦੇ ਉੱਪਰ ਆ ਕਰਕੇ ਵੱਖੀ ਪਰਨੇ ਲੰਮੇ ਪਏ ਹਨ। ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਅੰਦਰੋਂ, ਮੁਬਾਰਕ ਚਰਨਾਂ ਦੇ ਅੰਦਰੋਂ ਖੂਨ ਰਿਸ ਰਿਹਾ ਹੈ। ਤੇ ਸਤਿਗੁਰੂ ਸਾਹਿਬ ਜੀਆਂ ਨੇ ਉਥੋਂ ਟਿੰਡ ਲਿਆਂਦੀ ਦਾ ਜਿੱਥੇ ਸਰਾਣਾ ਲਾਇਆ ਹੈ ਨਾ, ਉੱਥੇ ਹੀ ਆਪਣੀ ਕਿਰਪਾਨ ਨੂੰ ਛਾਤੀ ਦੇ ਨਾਲ ਲਾ ਕਰਕੇ ਰੱਖਿਆ ਹੈ ਤੇ ਹੱਥ ਜਿਹੜਾ ਉਹ ਮੁੱਠੇ ਦੇ ਉੱਪਰ ਹੈ, ਧਿਆਨ ਉਸ ਸੜਕ ਦੇ ਵੱਲ ਹੈ, ਉਸ ਮੇਨ ਰਾਸਤੇ ਦੇ ਉੱਪਰ ਹੈ। ਤੇ ਸਤਿਗੁਰੂ ਸਾਹਿਬ ਜੀ ਜਿੱਥੇ ਜੰਡ ਦੇ ਥੱਲੇ ਲੰਮੇ ਪਏ ਨੇ, ਸਤਿਗੁਰੂ ਸਾਹਿਬ ਜੀਆਂ ਦੇ ਪਿਛਲੇ ਪਾਸੇ ਬਾਗ ਹੈ। ਸਤਿਗੁਰੂ ਸਾਹਿਬ ਜੀਆਂ ਦੇ ਨੇਤਰ ਰਾਸਤੇ ਵੱਲ ਨੂੰ ਨੇ ਕਿ ਜਿਹਨੇ ਕਿਸੇ ਨੇ ਵੀ ਆਉਣਾ ਹੈ ਇਸ ਤਰਫ ਤੋਂ ਆਵੇਗਾ, ਪਿਛਲੇ ਪਾਸੇ ਬਾਗ ਹੈ, ਪਿਛਲੇ ਪਾਸੇ ਤੋਂ ਕੋਈ ਨਹੀਂ ਆਵੇਗਾ। ਇਸ ਹਿਸਾਬ ਨਾਲ ਸਤਿਗੁਰੂ ਸਾਹਿਬ ਜੀ ਧਿਆਨ ਰੱਖਦੇ ਹੋਏ ਬਿਲਕੁਲ ਤਿਆਰ ਬਰ ਤਿਆਰ ਕਿ ਜਦੋਂ ਕਿਧਰੇ ਵੀ ਜੰਗ ਲੜਨ ਦਾ ਸਮਾਂ ਆ ਜਾਵੇ, ਕੋਈ ਵਿਪਤਾ ਆਣ ਪਵੇ ਤਾਂ ਹਮਲਾ ਕਰ ਦਿੱਤਾ ਜਾਵੇ, ਉਸ ਦਾ ਵਾਪਸ ਜਵਾਬ ਦੇ ਦਿੱਤਾ ਜਾਵੇ।
ਇੱਥੇ ਹੀ ਗੁਲਾਬੇ ਦਾ ਨੌਕਰ ਜੋ ਬਾਗ ਦੀ ਦੇਖਭਾਲ ਕਰਦਾ ਹੈ, ਉਹਨੇ ਆ ਕਰਕੇ ਸਤਿਗੁਰੂ ਸਾਹਿਬ ਜੀਆਂ ਨੂੰ ਤੱਕਿਆ ਹੈ ਤੇ ਭਾਈ ਦਇਆ ਸਿੰਘ ਜੀ ਤੇ ਹਿੰਮਤ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ, ਇਹ ਗੁਰਮੁਖ ਪਿਆਰੇ ਆ ਕਰਕੇ ਗੁਲਾਬੇ ਦੇ ਘਰ ਪਹੁੰਚੇ ਨੇ। ਗੁਲਾਬਾ ਪਹਿਲਾਂ ਸਤਿਗੁਰੂ ਸਾਹਿਬ ਜੀਆਂ ਦੇ ਘਰ ਦੇ ਅੰਦਰ ਮਸੰਦ ਦੀ ਸੇਵਾ ਨਿਭਾਇਆ ਕਰਦਾ ਸੀ ਤੇ ਫਿਰ ਉਹਨੇ ਮਸੰਦ ਪੁਣਾ ਛੱਡ ਕਰਕੇ ਆਪਣੇ ਬਾਗ ਨੂੰ ਸੰਭਾਲਣਾ ਕੀਤਾ। ਨੌਕਰ ਨੇ ਘਰ ਜਾ ਕਰਕੇ ਆਖਿਆ ਹੈ ਕਿ ਤੁਹਾਡੇ ਵਰਗਾ ਇੱਕ ਹੋਰ ਉਸ ਜੰਡ ਦੇ ਥੱਲੇ ਹੈ। ਤੇ ਭਾਈ ਹਿੰਮਤ ਸਿੰਘ ਜੀ ਭਾਈ ਦਇਆ ਸਿੰਘ ਜੀਆਂ ਨੂੰ ਪਹਿਲਾਂ ਹੀ ਕਹਿੰਦੇ ਆ ਕਿ ਚੱਲੀਏ ਤੋਂ ਅਗਲੇਰੇ ਚੱਲੀਏ। ਭਾਈ ਦਇਆ ਸਿੰਘ ਜੀ ਦਾ ਗੁਰੂ ਸਾਹਿਬ ਜੀਆਂ ਦੇ ਨਾਲ ਇੰਨਾ ਪ੍ਰੇਮ ਹੈ, ਇੰਨਾ ਆਭਾਸ ਹੈ ਕਿ ਗੁਰੂ ਸਾਹਿਬ ਜੀ ਲਾਗੇ ਨੇ। ਤੇ ਜਦੋਂ ਹਿੰਮਤ ਸਿੰਘ ਨੇ ਕਹਿਣਾ ਕੀਤਾ ਨਾ ਕਿ ਆਪਾਂ ਅੱਗੇ ਚੱਲੀਏ, ਤੇ ਭਾਈ ਦਇਆ ਸਿੰਘ ਜੀ ਕਹਿੰਦੇ ਨਹੀਂ, ਇੱਥੇ ਨਾ ਬੈਠਦੇ ਹਾਂ ਕੁਝ ਕੁ ਸਮਾਂ। ਤੇ ਭਾਈ ਹਿੰਮਤ ਸਿੰਘ ਜੀਆਂ ਨੇ ਪੁੱਛਿਆ, ਕੀ ਗੱਲ, ਥੱਕ ਗਏ? ਕਹਿੰਦੇ ਨਹੀਂ, ਥੱਕੇ ਨਹੀਂ, ਪਰ ਦਿਲ ਨੂੰ ਚੁਭਕ ਹੈ ਕਿ ਆਪਣਾ ਸਾਈਂ, ਆਪਣਾ ਗੁਰੂ ਇੱਥੇ ਹੀ ਹੈ, ਇੱਥੇ ਹੀ ਮਿਲੇਗਾ। ਤੇ ਜਦੋਂ ਇਹ ਨੌਕਰ ਨੇ ਆ ਕਰਕੇ ਦੱਸਿਆ, ਬੜੇ ਕਾਹਲੇ ਕਦਮਾਂ ਦੇ ਨਾਲ ਭੱਜ ਕਰਕੇ ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਪਾਸ ਆਏ ਨੇ। ਆ ਕਰਕੇ ਭਾਈ ਦਇਆ ਸਿੰਘ ਜੀਆਂ ਨੇ ਸਤਿਗੁਰੂ ਸਾਹਿਬ ਜੀ ਨੂੰ ਉਠਾ ਲਿਆ ਨਹੀਂ, ਆਰਾਮ ਕਰਨ ਦਿੱਤਾ, ਕਿਰਪਾਨ ਲੈ ਕਰਕੇ ਆਪ ਪਹਿਰੇ ਤੇ ਖੜੇ ਹੋ ਗਏ। ਤੇ ਜਦੋਂ ਭਾਈ ਮਾਨ ਸਿੰਘ ਜੀਆਂ ਨੇ ਗੁਰੂ ਸਾਹਿਬ ਜੀਆਂ ਦੇ ਮੁਬਾਰਕ ਚਰਨ ਦੇਖੇ ਨੇ ਤੇ ਚਰਨਾਂ ਵਾਲੇ ਸਾਈਡ ਬੈਠ ਕਰਕੇ ਨਾ, ਪਾਸੇ ਬੈਠ ਕਰਕੇ ਚਰਨਾਂ ਦੇ ਅੰਦਰੋਂ ਕੰਡਿਆਂ ਨੂੰ ਬਾਹਰ ਕੱਢ ਰਹੇ ਨੇ। ਜਦੋਂ ਪਹਿਲਾਂ ਹੀ ਕੰਡੇ ਨੂੰ ਬਾਹਰ ਕੱਢਣ ਲੱਗੇ, ਗੁਰੂ ਸਾਹਿਬ ਜੀ ਇੱਕਦਮ ਉੱਠ ਕੇ ਖੜੇ ਹੋ ਗਏ ਨੇ, ਬਿਲਕੁਲ ਤਿਆਰ ਬਰ ਤਿਆਰ। ਤੇ ਭਾਈ ਮਾਨ ਸਿੰਘ ਜੀਆਂ ਨੂੰ ਦੇਖ ਕਰਕੇ ਗੁਰੂ ਸਾਹਿਬ ਜੀਆਂ ਨੇ ਸਾਰੇ ਹੀ ਗੁਰਸਿੱਖਾਂ ਨੂੰ ਫਤਿਹ ਗਜਾਈ ਹੈ। ਫਤਿਹ ਤੋਂ ਬਾਅਦ ਸਾਰੇ ਹੀ ਗੁਰਸਿੱਖਾਂ ਦੇ ਗਲੇ ਮਿਲੇ ਨੇ। ਗਲੇ ਮਿਲਣ ਤੋਂ ਬਾਅਦ ਭਾਈ ਮਾਨ ਸਿੰਘ ਜੀਆਂ ਨੂੰ ਸਤਿਗੁਰੂ ਸਾਹਿਬ ਜੀਆਂ ਨੇ ਆਖਿਆ ਕਿ ਮਾਨ ਸਿੰਘ, ਜਲ ਛਕਣਾ ਹੈ। ਫਿਰ ਭਾਈ ਮਾਨ ਸਿੰਘ ਜੀ ਗੁਰੂ ਸਾਹਿਬ ਜੀਆਂ ਨੂੰ ਆਪਣੇ ਕੰਧੇ ਦੇ ਉੱਪਰ ਪਿੱਠ ਤੇ ਉਠਾਲ ਕਰਕੇ, ਉਦੋਂ ਉਠਾਲ ਕਰਕੇ ਖੂਹ ਤੇ ਲੈ ਕਰਕੇ ਗਏ ਨੇ। ਸਤਿਗੁਰੂ ਸਾਹਿਬ ਜੀਆਂ ਨੇ ਉੱਥੋਂ ਜਲ ਛਕਿਆ ਹੈ। ਤੇ ਦਿਨ ਦਾ ਸਮਾਂ ਹੋਣ ਕਰਕੇ ਜਦੋਂ ਭਾਈ ਗੁਲਾਬੇ ਨੇ ਕਹਿਣਾ ਕੀਤਾ ਨਾ ਗੁਰੂ ਸਾਹਿਬ ਜੀ ਘਰ ਚੱਲੀਏ, ਤਾਂ ਗੁਰੂ ਸਾਹਿਬ ਜੀਆਂ ਨੇ ਦਿਨ ਦਾ ਸਮਾਂ ਹੋਣ ਕਰਕੇ ਮਨਾ ਕੀਤਾ ਕਿ ਅਜੇ ਨਹੀਂ, ਰਾਤ ਨੂੰ ਆਵਾਂਗੇ ਹਨੇਰੇ ਦੇ ਅੰਦਰ।
ਫਿਰ ਭਾਈ ਗੁਲਾਬਾ ਜੀਆਂ ਨੇ ਘਰ ਦੇ ਅੰਦਰੋਂ, ਸੀਤ ਲਹਿਰ ਦਾ ਸਮਾਂ ਹੈ ਨਾ, ਘਰ ਦੇ ਅੰਦਰੋਂ ਦੁੱਧ ਪਾ ਕਰਕੇ ਛੁਆਰਿਆਂ ਦੇ ਅੰਦਰ ਦੁੱਧ ਪਾ ਕਰਕੇ ਕਾੜ ਕੇ ਸਤਿਗੁਰੂ ਸਾਹਿਬ ਜੀਆਂ ਦੇ ਲਈ ਲੈ ਕਰਕੇ ਆਏ ਨੇ। ਨਾਲ ਜਿੱਦਾਂ ਆਪਾਂ ਅੱਜ ਕੱਲ੍ਹ ਜਿਹਨੂੰ ਲੇਵੀ ਕਹਿੰਦੇ ਆ, ਕੜਾਹ ਪ੍ਰਸਾਦ ਦੇ ਪਤਲਾ ਜਿਹਾ ਕੜਾਹ ਪ੍ਰਸਾਦ ਉਹ ਬਣਾ ਕਰਕੇ ਲੈ ਕਰਕੇ ਆਏ ਨੇ, ਸਤਿਗੁਰੂ ਸਾਹਿਬ ਜੀਆਂ ਨੂੰ ਛਕਾਉਣਾ ਕੀਤਾ। ਫਿਰ ਉਹ ਰਾਤ ਦੇ ਸਮੇਂ ਸਤਿਗੁਰੂ ਸਾਹਿਬ ਜੀ ਗੁਲਾਬੇ ਦੇ ਘਰ ਪਹੁੰਚੇ ਨੇ। ਜਾ ਕਰਕੇ ਸਤਿਗੁਰੂ ਸਾਹਿਬ ਜੀਆਂ ਨੇ ਨਿਹਾਲੇ ਖੱਤਰੀ ਦੀ ਮਾਤਾ ਕਹਿਣਾ ਕੀਤਾ ਹੈ ਕਿ ਜਾਓ ਜਾ ਕਰਕੇ ਮਾਈ ਹਰਦਈ ਦੇ ਪਾਸੋਂ ਜਾ ਕਰਕੇ ਬੁਲਾ ਕਰਕੇ ਲਿਆਉਣਾ ਕਰੋ। ਨਿਹਾਲਾ ਖੱਤਰੀ ਆਪਣੀ ਮਾਤਾ ਦੇ ਨਾਲ ਗੁਰੂ ਸਾਹਿਬ ਜੀਆਂ ਦੇ ਪਾਸ ਆਏ ਨੇ। ਆ ਕਰਕੇ ਗੁਰੂ ਸਾਹਿਬ ਜੀਆਂ ਦੇ ਚਰਨਾਂ ਨੂੰ ਮਾਤਾ ਹਰਦਈ ਨੇ ਆਪਣੇ ਨੇਤਰਾਂ ਦੇ ਅੰਦਰੋਂ ਆ ਰਹੇ ਜਲ ਦੇ ਨਾਲ ਧੋਣਾ ਕੀਤਾ। ਜਿਹੜੇ ਕੱਪੜੇ ਸਤਿਗੁਰੂ ਸਾਹਿਬ ਜੀਆਂ ਦੇ ਵਾਸਤੇ ਥਾਨ ਬਣਾਉਣਾ ਕੀਤਾ ਸੀ, ਉਹ ਸਤਿਗੁਰੂ ਸਾਹਿਬ ਜੀਆਂ ਨੇ ਪ੍ਰਵਾਨ ਕੀਤਾ। ਉਸ ਨੂੰ ਰੰਗਾਉਣ ਦੇ ਵਾਸਤੇ ਗੁਰਸਿੱਖ ਪਿਆਰੇ ਭਾਈ ਦਇਆ ਸਿੰਘ ਨੂੰ ਭੇਜਿਆ। ਜਾ ਕਰਕੇ ਲਲਾਰੀ ਨੂੰ ਕਹਿਣਾ ਕੀਤਾ ਕਿ ਰੰਗ ਦੇ। ਲਲਾਰੀ ਨੇ ਕਿਹਾ, ਏਡੀ ਜਲਦੀ ਨਹੀਂ ਹੋ ਸਕਦਾ। ਸਤਿਗੁਰੂ ਸਾਹਿਬ ਜੀ ਨੇ ਫਿਰ ਹੁਕਮ ਭੇਜਿਆ ਕਿ ਭਾਈ ਉਹਨੂੰ ਕਹੋ ਕਿ ਤੂੰ ਇਹਦਾ ਢੱਕਣ ਚੁੱਕ ਕੇ ਨਹੀਂ ਵੇਖਣਾ, ਵਿੱਚ ਪਾ ਕਰਕੇ ਰੰਗ ਦੇ ਬਸਤਰ ਬਣਾਉਣਾ ਕੀਤੇ ਨੇ। ਉਹਨਾਂ ਨੂੰ ਰੰਗਿਆ ਗਿਆ। ਉਸ ਤੋਂ ਬਾਅਦ ਨਿਰੰਤਰ ਇਹ ਜਿਹੜਾ ਰੰਗ ਦਾ ਕੰਮ ਇਹਨਾਂ ਦਾ ਇਦਾਂ ਹੀ ਚੱਲਦਾ ਰਿਹਾ। ਤੇ ਇਹਨਾਂ ਦੇ ਘਰ ਨਾ ਇੱਕ ਨੂੰਹ ਆਈ, ਉਹਨੇ ਵੇਖਿਆ ਵੀ ਸਾਡਾ ਤਾਂ ਪਰਿਵਾਰ ਇੰਨਾ ਰੰਗ ਲੈ ਕਰਕੇ ਆਉਂਦਾ, ਇੰਨਾ ਖਰਚਾ ਰੰਗ ਦਾ ਹੁੰਦਾ, ਇਹਨਾਂ ਦੇ ਬਰਤਨ ਦੇ ਅੰਦਰ ਕੀ ਹੈ, ਕਦੀ ਰੰਗ ਲਿਆਉਂਦੇ ਨਹੀਂ ਦੇਖੇ, ਬਰਤਨ ਦੇ ਅੰਦਰ ਪਾਉਂਦੇ ਐ ਤੇ ਉਸਥੋਂ ਜਿਹੜਾ ਰੰਗ ਹੁੰਦਾ ਚਾਹੁੰਦੇ ਆ ਉਹ ਹੋ ਕੇ ਆ ਜਾਂਦਾ, ਹੋ ਜਾਂਦਾ। ਇੱਕ ਦਿਨ ਉਸ ਨੂੰਹ ਨੇ ਦੇਖਣਾ ਕੀਤਾ, ਢੱਕਣ ਚੁੱਕ ਕੇ ਦੇਖ ਲਿਆ, ਅੰਦਰੋਂ ਕੁਝ ਨਹੀਂ ਦਿਖਿਆ। ਤੇ ਉਸ ਦਿਨ ਤੋਂ ਬਾਅਦ ਕਦੇ ਵੀ ਜਿੰਨਾ ਰੰਗ ਪਹਿਲਾਂ ਚੜ੍ਹਦਾ ਸੀ ਆਪਣੇ ਆਪ ਉਹ ਰੰਗ ਨਹੀਂ ਚੜ੍ਹਿਆ। ਸਤਿਗੁਰੂ ਸਾਹਿਬ ਜੀਆਂ ਦੇ ਬਚਨ ਸਨ ਕਿ ਭਾਈ ਇਹ ਕੱਪੜੇ ਨੂੰ ਵਿੱਚ ਪਾ ਦੇਣਾ, ਪਰ ਕਦੇ ਰੰਗ ਉੱਤੋਂ ਢੱਕਣ ਚੁੱਕ ਕੇ ਨਹੀਂ ਦੇਖਣਾ, ਜਿਹੜਾ ਰੰਗ ਕਿਹਾ ਕਰੋਗੇ ਉਹੀ ਹੋ ਜਾਇਆ ਕਰੇਗਾ। ਸਤਿਗੁਰੂ ਸਾਹਿਬ ਜੀ ਅਵਲੇਰੇ ਜਦੋਂ ਰਾਤ ਨੂੰ ਗੁਲਾਬੇ ਹੁਣਾਂ ਨੇ ਥੋੜ੍ਹੀ ਝਿਜਕ ਦਿਖਾਈ ਹੈ, ਸਰਕਾਰ ਤੋਂ ਡਰਦਿਆਂ ਆਇਆਂ, ਫਿਰ ਗੁਰੂ ਸਾਹਿਬ ਜੀ ਗਨੀ ਖਾਨ ਨਬੀ ਖਾਨ ਦੇ ਨਾਲ ਉਹਨਾਂ ਦੇ ਗ੍ਰਹਿ ਵਿਖੇ ਗਏ ਹਨ। ਗਨੀ ਖਾਨ ਨਬੀ ਖਾਨ ਪੀਰ ਬਾਬਾ ਬੁੱਧੂ ਸ਼ਾਹ ਜੀ ਤਿੰਨਾਂ ਦੇ ਮੁਰੀਦ ਸਨ। ਗਨੀ ਖਾਨ ਨਬੀ ਖਾਨ ਦੀ ਇੱਕ ਪੋਤਰੀ ਸੀ ਬੀਬੀ ਰਜੀਆ।
ਬੀਬੀ ਰਜੀਆ ਨੇ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਦਰਸ਼ਨਾਂ ਦੇ ਵਾਸਤੇ ਅਨੰਦਪੁਰ ਸਾਹਿਬ ਗਏ ਨਾ, ਬੱਚੀ ਹੈ ਛੋਟੀ ਜਿਹੀ ਉਸ ਸਮੇਂ, ਤੇ ਉਹਨਾਂ ਨੇ ਕੀ ਕਰਨਾ, ਭੱਜ ਭੱਜ ਕੇ ਗੁਰੂ ਸਾਹਿਬ ਜੀ ਵੱਲ ਨੂੰ ਗਏ, ਦੋ ਵਾਰ ਗਏ, ਗਨੀ ਖਾਂ ਨਬੀ ਖਾਂ ਹੋਣਾ ਫੜਿਆ, ਵਾਪਸ ਲੈ ਕਰਕੇ ਆਂਦਾ, ਫਿਰ ਚਲੇ ਗਏ। ਤੇ ਜਦੋਂ ਫਿਰ ਗਏ ਨੇ, ਸਤਿਗੁਰੂ ਸਾਹਿਬ ਜੀਆਂ ਨੇ ਝੋਲੀ ਦੇ ਅੰਦਰ ਬਿਠਾ ਲਿਆ ਤੇ ਨਾਲ ਇਹ ਕਹਿਣਾ ਕੀਤਾ ਕਿ ਇਹ ਗੁਰੂ ਕੀ ਪੋਤੀ ਹੈ, ਵਰ ਦੇਣਾ ਕੀਤਾ। ਤੇ ਜਦੋਂ ਗਨੀ ਖਾਂ ਨਬੀ ਖਾਂ ਗੁਰੂ ਸਾਹਿਬ ਜੀਆਂ ਨੂੰ ਉੱਚ ਦਾ ਪੀਰ ਬਣਾ ਕੇ ਘੇਰੇ ਦੇ ਅੰਦਰੋਂ ਬਾਹਰ ਕੱਢ ਕੇ ਆਏ ਨਾ, ਜਦੋਂ ਵਾਪਸ ਆ ਕਰਕੇ ਗਨੀ ਖਾਂ ਨਬੀ ਖਾਂ ਨੇ ਹੁਕਮਨਾਮਾ ਦਿਖਾਉਣਾ ਕੀਤਾ ਕਿ ਗੁਰੂ ਸਾਹਿਬ ਜੀਆਂ ਨੇ ਸਾਨੂੰ ਪੁੱਤਰ ਕਹਿਣਾ ਕੀਤਾ ਹੈ ਆਪ ਦਾ। ਹੁਕਮਨਾਮੇ ਦੇ ਉੱਪਰ ਲਿਖਤੀ ਰੂਪ ਦੇ ਅੰਦਰ ਦੇਣਾ ਕੀਤਾ ਹੈ ਕਿ ਇਹਨਾਂ ਸਾਡੀ ਮਦਦ ਕੀਤੀ ਹੈ ਤੇ ਸਾਡੇ ਪੁੱਤਰ ਨੇ। ਤੇ ਬੀਬੀ ਰਜੀਆ ਦੇ ਵਚਨ ਸਨ ਕਿ ਆਪ ਜੀ ਪੁੱਤਰ ਹੋ, ਪੁੱਤਰ ਤਾਂ ਹੋਰ ਵੀ ਨੇ, ਪਰ ਜਿਹੜੀ ਪੋਤੀ ਹੈ ਉਹ ਇਕੱਲੀ ਮੈਂ ਹੀ ਹਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ। ਤੇ ਫਿਰ ਅਵਲੇਰੇ ਆਪ ਜੀਆਂ ਨੇ, ਸਤਿਗੁਰੂ ਸਾਹਿਬ ਜੀਆਂ ਨੇ ਔਰੰਗਜ਼ੇਬ ਨੂੰ ਇੱਕ ਖੱਤ ਵੀ ਲਿਖਣਾ ਕੀਤਾ, ਕਿਸ ਤਰ੍ਹਾਂ ਸਤਿਗੁਰੂ ਸਾਹਿਬ ਜੀ ਉੱਚ ਦਾ ਪੀਰ ਬਣ ਕਰਕੇ ਇਸ ਘੇਰੇ ਚੋਂ ਨਿਕਲੇ। ਉਹ ਸਾਰਾ ਬਿਰਤਾਂਤ ਮੁਕਤਸਰ ਸਾਹਿਬ ਕਿਸ ਤਰ੍ਹਾਂ ਪਹੁੰਚੇ, ਅਵਲੇਰੇ ਕਿੱਧਰੇ, ਆਪਾਂ ਸਰਵਣ ਕਰਾਂਗੇ। ਹੁਣ ਸਮੇਂ ਦੀ ਸਮਾਪਤੀ ਹੈ। ਆਪਾਂ ਸਾਰੀ ਹੀ ਸੰਗਤ ਹਰ ਰੋਜ਼ ਦੀ ਮਰਯਾਦਾ ਦੇ ਅਨੁਸਾਰ ਇਤਿਹਾਸ ਸਰਵਣ ਕਰਨ ਤੋਂ ਉਪਰੰਤ ਨਾਮ ਦੁਹਰਾਉਣਾ ਕਰਦੇ।